ਦੇਖੋ, ਇਹ ਲੱਤ ਤੇ ਜ਼ਖਮ ਠੀਕ ਹੋ ਗਿਆ ਕਾਫੀ ਹੱਦ ਤੱਕ।
ਇਹ ਲੈ।
ਕੱਲ ਥੋੜਾ ਰਿਐਕਟ ਕਰਦਾ ਸੀ। ਲਓ ਜੀ, ਪਾਪਾ ਦੀ ਪਰੀ ਹੋ ਗਈ ਤਿਆਰ। ਕੱਦੂ ਇਹ ਨੇ, ਆਪਾਂ ਬੈਂਗਣ ਲੈਣੇ ਆ। ਆਹ ਬੂਟਾ ਨਾ ਤਾਂ ਗੁਲਾਬ ਚ ਆਉਂਦਾ ਤੇ ਇਹਦੀਆਂ ਪੰਖੜੀਆਂ ਦੇਖੋ ਕਿੰਨੀਆਂ ਸੋਹਣੀਆਂ ਨੇ। ਇਹ ਗਰਮ ਮਸਾਲੇ ਦਾ ਸਾਰਾ ਸਮਾਨ ਕੱਢ ਕੇ ਰੱਖ ਲਿਆ, ਜਿਹੜਾ ਮਸਾਲਿਆਂ ਨੂੰ ਸੇਕ ਲਗਾਉਣਾ ਉਹ। ਸਤਿ ਸ਼੍ਰੀ ਅਕਾਲ ਗਾਇਜ਼, ਕੱਲ ਵਾਲਾ ਕਤੂਰਾ ਆ ਗਿਆ। ਅੱਜ ਛੇ ਤਰੀਕ ਆ, ਵੀਰਵਾਰ ਦਾ ਦਿਨ ਆ। ਉਹ ਬਾਹਰ ਖੜਾ ਤੇ ਉਹਦੇ ਅੱਜ ਫਿਰ ਬੀਟਾਡੀਨ ਲਾਈ, ਦਵਾਈ ਲਗਾਈ ਹੈ। ਦੇਖੋ, ਕੱਲ ਦਾ ਜ਼ਖਮ ਬਹੁਤ ਠੀਕ ਹੋ ਗਿਆ। ਦੇਖੋ, ਇਹ ਲੱਤ ਤੇ ਜ਼ਖਮ ਠੀਕ ਹੋ ਗਿਆ ਕਾਫੀ ਹੱਦ ਤੱਕ ਤੇ ਬਹੁਤ ਵੱਡਾ ਜ਼ਖਮ ਸੀ ਕੱਲ, ਬਹੁਤ ਖਰਾਬ ਸੀ। ਤੇ ਮੋਟੂ ਆ ਫੜਿਓ ਬੀਟਾਡੀਨ।
ਪਾਪਾ ਉਹਨੂੰ ਪਛਾਣ ਹੈ।
ਪੀਤੀ ਵੀਰੇ ਕੋਲ ਨਾ ਪਾਊਡਰ ਆ, ਉਹ ਭਰਿਆ ਜਾਓ ਵਿੱਚ।
ਲਾ ਦੇ ਦੇ, ਆਪਾਂ ਲਾ ਦਿੰਨੇ ਆ।
ਇਹਨੇ ਮੋਟੂ ਕੱਪੜੇ ਨਾਲ ਇਹਨੂੰ ਥੋੜਾ ਪਕੜ ਲਿਓ। ਚੱਲ ਇੱਕ ਨੇ ਖੋਲੀ ਢੱਕਣ। ਇਹਨੂੰ ਕੱਲ ਵਾਲੇ ਦੀ ਪਛਾਣ ਆ।
ਯਾਰ, ਉਹਨੂੰ ਫੋਨ ਫੜਾ ਦੇ ਤੂੰ, ਦੋ ਹੱਥ ਚਾਹੀਦੇ ਨੇ ਤੇਰੇ ਮੈਨੂੰ।
ਦੋ ਹੱਥ ਚਾਹੀਦੇ ਨੇ।
ਹਾਂ।
ਓਕੇ ਕੁਸ਼ਮੀਤ, ਤੇਰੀ ਹੈਲਪ ਚਾਹੀਦੀ ਹੈ ਬਈ।
ਕੱਪੜਿਆਂ ਤੇ ਪੈ ਜੂ।
ਰੁਕ ਜੋ।
ਪਾਪਾ, ਮੈਂ ਉਸਨੂੰ ਕਹਿ ਰਹੀ ਸੀ ਤਾਂ ਯਾਰ ਪੁੱਤੂਰਾ।
ਮੋਟੂ, ਉਹਨੇ ਚਲੇ ਜਾਣਾ।
ਉਰੇ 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 ਉਰੇ, ਮੇਰੇ ਕੋਲ ਉਰੇ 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 ਪੁੱਤ, ਉਰੇ ਉਰੇ।
ਹੂੰ।
ਤੂੰ ਖੜੀ ਤਾਂ ਉਹਦੇ ਤੇ ਐ ਜਿਵੇਂ ਗੋਲੀ ਚਲਾਉਣੀ ਹੁੰਦੀ ਆ, ਉਹ ਡਰਦਾ ਹੀ ਆ ਫੋਨ ਤੋਂ। ਆ ਜਾ ਉਰੇ।
ਇਦਾਂ ਦੇ ਡਾਇਲੌਗ ਕਾਹਨੂੰ ਮਾਰ ਦੂੰ, ਇਹ ਜ਼ਿਆਦਾ ਖਤਰਨਾਕ ਨੇ।
ਬੋਲੋ।
ਕੁਸ਼ਮੀਤ ਦਾ ਕੱਪੜਾ ਤੇਰਾ ਡੈਡੀ ਕਹਿੰਦਾ ਪਿਆ, ਫੜਾਈ।
ਆ ਜਾ ਉਰੇ।
ਆਪੇ ਬਹੁਤ
ਉਰੇ ਆ, ਉਰੇ ਉਰੇ ਪੁੱਤ, ਉਰੇ ਉਰੇ, ਆ ਜਾ ਆ ਜਾ ਆ ਜਾ।
ਵਿਚਾਰਾ ਡੰਡੀ ਨਾ ਵੜੇ ਪਾਪਾ।
ਨਹੀਂ ਵੜਦਾ ਹੈਗਾ। ਕਿੱਧਰ ਲੱਤ ਇੱਧਰ ਹੀ ਆ।
ਹਾਂ।
ਉੱਧਰ ਆ ਪਾਪਾ, ਉੱਧਰ ਆ, ਉੱਧਰ ਆ।
ਪਾ ਲੂ ਇਹਨੂੰ, ਪਾ
ਫੜੀ ਖੁਸ਼ੀ ਕੈਮਰਾ।
ਇਹ ਲੈ।
ਕੱਲ ਥੋੜਾ ਰਿਐਕਟ ਕਰਦਾ ਸੀ।
ਕੋਈ ਨਾ, ਪਾ ਦੇ। ਬਸ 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 ਬਸ, ਫੜਿਆ ਹੋਇਆ ਮੇਰਾ। ਬਸ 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 ਬਸ, ਖੜ ਜਾ,
ਚੱਟੂਗਾ ਪਾਪਾ ਹਲੇ।
ਛੱਡ ਦੇ।
ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ। ਉਹ ਤੇਰੀ ਕੱਪੜਾ ਦਾ ਦੇ ਦੇ।
ਭੱਜ ਲਿਆ।
ਤੂੰ ਕੱਪੜਾ ਤਾਂ ਦੇ ਦੇ।
ਲੈ ਬਸ, ਠੀਕ ਹੋਏ।
ਠੀਕ ਹੋ ਜਾਏਗਾ ਹੈਨਾ?
ਹੂੰ।
ਬੈਠ ਜਾ।
ਬਹਿ ਜਾ, ਬਹਿ ਜਾ।
ਪਾਣੀ ਪੂਣੀ ਪੀ ਲਾ।
ਬਸ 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 ਬਸ, ਨਹੀਂ।
ਉਹ ਚੱਟੂਗਾ।
ਤੈਨੂੰ
ਨੋ ਨੋ ਪੁੱਤ, ਨੋ।
ਬਸ ਬੈਠ ਜਾ।
ਬਹਿ ਜਾ, ਬਹਿ ਜਾ।
ਨਾ, ਬਸ ਤੂੰ ਠੀਕ ਹੋ ਜਾਏਗਾ, ਠੀਕ ਹੈ?
ਹਾਂ।
ਰੋਜ਼ ਆ ਜਾਇਆ ਕਰ, ਦਵਾਈ ਲਵਾ ਲਿਆ ਕਰ। ਅੱਜ ਦੂਸਰਾ ਦਿਨ ਹੋ ਗਿਆ ਦਾ ਬੀਟਾਡੀਨ ਦਾ ਤੇ ਚਾਰ ਪੰਜ ਦਿਨ ਲਗਾਵਾਂਗੇ, ਤੇਰਾ ਜ਼ਖਮ ਐਨ ਠੀਕ ਹੋ ਜੂ। ਦੇਖੋ, ਕੱਲ ਨਾਲ ਪਰਫੈਕਟ ਫਿਰਦਾ ਨਾ।
ਉਰੇ ਓਏ, ਉਰੇ ਉਰੇ, ਕਿੱਥੇ ਚੱਲਿਆ? ਉਰੇ ਆ, ਉਰੇ ਆ।
ਉਹ ਚੱਟਿਆ ਨਹੀਂ ਉਹਨੇ ਅੱਜ।
ਅੱਜ ਉਹਨੇ ਚੱਟਿਆ ਨਹੀਂ। ਹਾਂ,
ਉਰੇ ਆ, ਉਰੇ ਆ, ਉਰੇ ਆ, ਉਰੇ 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 ਆ, ਉਰੇ ਆ।
ਆ ਜਾ ਉਰੇ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਉਰੇ ਆ।
ਤੇ ਉਧਰ ਨੂੰ ਹੀ ਜਾਊਗਾ।
ਉਹਨੂੰ ਪਤਾ ਵੀ ਮੈਨੂੰ ਫੇਰ ਫੜ ਲੈਣਾ ਇਹਨਾਂ ਨੇ।
ਖੁਸ਼ੀ ਦੇ ਸਕੂਲ 'ਚ ਅੱਜ ਉਹਨੂੰ ਫੇਰ ਬੁਲਾਇਆ, ਅੱਜ ਉਹਨੂੰ ਜਾਣਾ ਪਿਆ। ਮੈਮ ਕਹਿੰਦੇ ਕੋਈ ਐਗਜ਼ਾਮ ਲੈਣਾ ਏ, ਇਹ ਨਹੀਂ ਪਤਾ ਕਿਹੜਾ ਐਗਜ਼ਾਮ ਸੀ, ਕੋਈ ਅਲੱਗ ਜਿਹਾ ਹੀ ਨਾਮ ਸੀ। ਤੇ ਖੁਸ਼ੀ ਆ ਰਹੀ ਆ। ਤੇ ਬਾਕੀ ਆ ਬੈਠੀ ਸਾਡੀ ਛੁਟਕੀ ਰਾਣੀ। ਤੇ ਉਹ ਦੁਪਹਿਰ ਦੀ ਰੋਟੀ ਬਣਾਈ ਹੈ। ਸੁਬਾਹ ਤਾਂ ਦਾਲ ਚਾਵਲ ਚੱਲੇ ਸਾਡੇ, ਹੁਣ ਰੋਟੀ ਬਣਾਉਣੇ ਆ।
ਦੇਖਿਓ ਇਹ ਸੀਟ ਬੈਲਟ।
ਤੇ ਮੈਂ ਬਾਜ਼ਾਰ ਵੀ ਜਾਣਾ, ਆਪਾਂ ਤਿਆਰ ਹੋ ਗਏ, ਸਿਰ ਵਾਹੁਣਾ ਹਜੇ ਮੈਂ ਠਹਿਰ ਕੇ ਵਾਹੁਣੀ ਆ।
ਮੰਮਾ, ਦੇਖਿਓ, ਦਿਖਾਇਓ, ਦਿਖਾਇਓ ਤੂੰ ਤਾਂ ਸੀਟ ਬੈਠ ਕੇ ਨਿਕਾਲ ਕੇ।
ਕੀ ਆ ਦੇਖ ਲਓ ਗਾਇਜ਼, ਜਪਜੀ ਕਹਿੰਦੀ ਦਿਖਾਇਓ ਦਿਖਾਇਓ। ਨੂਰ ਨੇ ਸੀਟ ਬੈਲਟ ਪਹਿਨੀ ਆ। ਆ ਦੇਖੋ ਡਰਾਈਵ ਗੱਡੀ ਤੇ ਚੱਲੀ ਆ ਜ- ਅ, ਨੂਰ, ਔਰ ਸੀਟ ਬੈਲਟ ਆ ਇਹ, ਔਰ ਨੂਰ ਪੂਰੀ ਪ੍ਰੋਟੈਕਟ ਰੱਖੀ ਹੋਈ ਆ। ਨੂਰ ਠੀਕ ਹੈ, ਧਿਆਨ ਨਾਲ ਬੈਠੀ। ਔਰ ਇਹਦੇ ਸੱਟ ਲੱਗੀ ਸੀ, ਜਪਜੀ ਨੇ ਬੀਟਾਡੀਨ ਲਗਾਤੀ। ਇਹ ਗੱਲ ਤਾਂ ਸੱਚ ਹੈ ਜੀ, ਜਿਵੇਂ ਕਹਿੰਦੇ ਮਾਂ-ਬਾਪ ਕਰਦੇ ਨੇ ਉਦਾਂ ਹੀ ਬੱਚੇ ਸਿੱਖਦੇ ਨੇ। ਦੋ ਦਿਨ ਤੋਂ ਮੈਂ ਉਹ ਡੌਗੀ ਦੀ ਦੇਖਭਾਲ ਅਸੀਂ ਮਿਲ ਕੇ ਕਰ ਰਹੇ ਹਾਂ, ਔਰ ਜਪਜੀ ਨੇ ਵੀ ਦੇਖੋ ਫੋਲੋ ਕੀਤੀ ਉਹ ਗੱਲ। ਕਹਿੰ ਇਹ ਕਹਿੰਦੀ ਮੰਮਾ ਨੂਰ ਹੈ, ਇਹਦੇ ਸੱਟ ਲੱਗੀ ਪੈਰ ਤੇ, ਕਹਿੰਦੀ ਮੈਂ ਇਹਦੇ ਬੀਟਾਡੀਨ ਲਗਾਉਣ ਲੱਗੀ ਆ। ਤੇ ਦੇਖੋ ਇਹਨੂੰ ਦਵਾਈ ਬਾਰੇ ਵੀ ਪਤਾ ਲੱਗ ਗਿਆ ਜਪਜੀ ਨੂੰ।
ਮੰਮਾ, ਦੇਖਿਓ।
ਬੱਚੇ ਸਿੱਖਦੇ ਨੇ ਜੀ ਔਰ ਮਾਂ-ਬਾਪ ਤੋਂ ਹੀ ਸਿੱਖਦੇ ਨੇ, ਤਾਂ ਨੇਕੀ ਦੇ ਕੰਮ ਜ਼ਰੂਰ ਕਰਿਆ ਕਰੋ।
ਮੰਮਾ, ਦੇਖਿਓ, ਦੇਖਿਓ, ਇਹ ਸੱਟ ਲੱਗੀ ਸੀ।
ਹਾਂ, ਤੇ ਨੇਕੀ ਨਾਲ ਹੀ ਇਨਸਾਨ ਦੀ ਪਹਿਚਾਣ ਹੈ, ਇਨਸਾਨੀਅਤ ਜ਼ਰੂਰੀ ਆ।
ਮੰਮਾ, ਦੱਸਿਓ ਇਹਨਾਂ ਨੂੰ, ਇੱਥੇ ਸੱਟ ਲੱਗੀ ਸੀ।
ਕੀ ਇੱਥੇ ਸੱਟ ਲੱਗੀ, ਫਿਰ ਤੁਸੀਂ ਕੀ ਕਰੋਗੇ ਹੁਣ?
ਅੰਮਾ, ਇਹ ਬੀਟਾਡੀਨ ਲਗਾਤੀ ਸੀ।
ਬੀਟਾਡੀਨ ਲਗਾਤੀ ਸੀ, ਠੀਕ ਹੈ। ਹੁਣ ਠੀਕ ਹੈ ਫਿਰ ਤੁਹਾਡੀ ਨੂਰ?
ਹਾਂ ਹੂੰ।
ਅੱਛਾ ਨੂਰ ਠੀਕ ਹੈ। ਚਲੋ ਫਟਾਫਟ ਰੋਟੀ ਪਕਾਈਏ ਤੇ ਫਿਰ ਅਸੀਂ ਚੱਲੀਏ। ਆਜੋ ਗਾਇਸ, ਤੁਸੀਂ ਵੀ ਚੱਲੋ। ਤੇ ਸਾਡੇ ਆਉਣਾ ਇੱਕ ਗੈਸਟ ਨੇ, ਉਹ ਵੀ ਤੁਹਾਨੂੰ ਮਿਲਾਵਾਂਗੇ। ਥੋੜੀਆਂ ਤਿਆਰੀਆਂ ਸ਼ਿਆਰੀਆਂ ਖਿੱਚੀਏ। ਲੋ ਗਾਇਸ, ਜਪਜੀ ਤਾਂ ਖੇਡ ਰਹੀ ਆ। ਇਹਨੇ ਆਪਣੇ ਟੋਏ ਦੇਖੋ। ਅਹ ਪਤਾ ਕਿ ਮੀਂਹ ਪੈਣ ਕਰਕੇ ਨਾ ਠੰਡ ਹੋ ਗਈ, ਟੋਪੀਆਂ ਫੇਰ ਕੱਢ ਲਈਆਂ। ਮੈਨੂੰ ਵੀ ਠੰਡ ਲੱਗਦੀ ਆ, ਇਹਨੂੰ ਵੀ ਟੋਪੀ ਦਿੱਤੀ ਹੋਈ ਆ। ਮੈਂ ਨੂਰ ਨੂੰ ਰੋਟੀ ਪਾਉਣ ਚੱਲੀ ਸੀ, ਇਹਦੇ ਪਾਪਾ ਵੀ ਆਉਣ ਵਾਲੇ ਨੇ। ਹਨਾ ਜੱਪੂ? ਆ ਦੇਖੋ ਡੇਜ਼ੀ ਡੂਜੀ ਸਭ ਨੂੰ ਰੱਖੀ ਬੈਠੀ, ਸਾਰੇ ਐਨੀਮਲ। ਚੱਲ ਨੂਰ ਨੂੰ ਰੋਟੀ ਪਾ ਕੇ ਆਈਏ ਚਿੜੀ।
ਅੰਮਾ, ਇਹਦੀ ਨੂਰ।
ਅੱਛਾ ਠੀਕ ਹੈ, ਤੂੰ ਆਪਣੀ ਨੂਰ ਨੂੰ ਸੰਭਾਲ, ਮੈਂ ਆਪਣੀ ਨੂਰ ਨੂੰ ਸੰਭਾਲਦੀ ਆ। ਮੈਨੂੰ ਲੱਗਦਾ ਪਾਪਾ ਆ ਗਏ ਜੱਪੂ। ਹਾਂ ਆ ਗਏ, ਖੜ ਜਾ ਮੈਂ ਚਾਬੀ ਲੈ ਕੇ। ਰੁਕ ਜਾ ਰੁਕ ਜਾ, ਰੋਟੀ ਪਕੜ ਕੇ ਰੱਖੀ। ਪਾਪਾ ਆ ਗਏ, ਪਾਪਾ ਆ ਗਏ। ਸਵੇਰੇ ਰੋਟੀ ਖਾਧੀ ਨਹੀਂ ਡੋਗੀ ਨੇ। ਆ ਵੀ ਖੁਸ਼ੀ ਰਹਿਣੀ। ਲੈ ਜਪਜੀ ਤੋਂ ਨਹੀਂ ਚੱਕੇ ਜਾਂਦੇ। ਆਵਾਂ ਚਕਾਵਾਂ ਖੁਸ਼ੀ? ਜ਼ੋਰ ਲਗਾ ਕੇ ਹਾਈ ਈਸ਼ਾ। ਚਲੋ ਚਲੋ ਚਲੋ।
ਇਹ ਕੀ ਲੈ ਕੇ
ਲਓ ਜੀ, ਪਾਪਾ ਦੀ ਪਰੀ ਹੋ ਗਈ ਤਿਆਰ। ਪਾਪਾ ਪਾ ਰਹੇ ਨੇ ਉਹਦੇ ਬੂਟ ਤੇ ਮੈਂ ਚੱਕਾਂ ਇੰਨੇ ਪਨੀਰੀ ਜਿਹੜੀ ਵਾਪਸ ਕਰਕੇ ਉਹਨੇ ਕੱਲ ਕੱਦੂ ਦੀਆਂ ਬੇਲਾਂ ਮੰਗਾਈਆਂ ਸੀ। ਸਰਦਾਰ ਜੀ ਦਸ ਬੇਲਾਂ ਚੱਕ ਲਿਆ ਕੱਦੂ ਦੀਆਂ, ਜਦ ਕਿ ਮੈਂ ਪੰਜ ਪੰਜ ਕੁ ਬੇਲਾਂ ਬਹੁਤ ਨੇ, ਤੇ ਬਾਕੀ ਉਹਨਾਂ ਨੂੰ ਬਦਲ ਕੇ ਲੈ ਕੇ ਆਈਏ ਹੋਰ ਕੋਈ ਸਬਜ਼ੀ। ਚਲੋ ਆਪਾਂ ਮੂੰਹ ਸਿਰ ਕਰ ਲਿਆ, ਹੋ ਗਏ ਤਿਆਰ ਹਨਾ, ਚੱਲੀਏ। ਆ ਪਈਆਂ ਨੇ ਉਹ ਬੇਲਾਂ, ਕੱਲ ਇੱਥੇ ਹੀ ਰੱਖਤੀਆਂ ਪੌੜੀ ਦੇ ਵਿੱਚ ਔਰ ਪਾਣੀ ਵਗੈਰਾ ਦੇ ਕੇ ਇਹਨਾਂ ਨੂੰ ਤਿਆਰ ਰੱਖਿਆ। ਲਓ ਜੀ, ਜਬ ਜੀ ਹੈਂਡੀ ਹੁੰਡੀ ਮੂੰਹ ਮਾ ਸਾਫ਼ ਕਰਾਂਦੀ ਆ ਪਾਪਾ ਤੋਂ ਇਹਨੇ। ਇੱਥੇ ਪਨੀਰੀ, ਉਹ ਪਨੀਰੀ ਦੇਖੀਏ ਕਿਹੜੀ ਪਨੀਰੀ ਆ। ਲਓ ਚੈੱਕ ਕਰਾਇਓ ਪਹਿਲਾਂ ਬੂਟੇ ਕਿ ਕੱਦੂ ਦੇ ਹੀ ਨੇ ਸਾਰੇ। ਆ ਕਿਹੜੀ ਆ? ਉਹ ਇੱਕ ਮਿੰਟ, ਕੱਕੜੀ, ਚੱਪਣ ਕੱਦੂ, ਗੋਲ ਕੱਦੂ, ਖੀਰਾ ਔਰ ਇਹ ਕੀ ਆ? ਮਾੜੂ, ਮਾੜੂ ਪੇਠਾ। ਆ ਕਿਹੜਾ ਪੇਠਾ? ਗੋਲ ਪੇਠਾ। ਔਰ ਇੱਧਰ ਆ ਹੋ ਗਏ ਫੁੱਲ ਸਟ੍ਰਾਬੇਰੀ। ਸਿੰਪਲ ਆ, ਕੱਦੂ ਇਹ ਨੇ। ਆਪਾਂ ਬੈਂਗਣ ਲੈਣੇ ਆ, ਪੰਜ ਬੂਟੇ ਬਹੁਤ ਸੀ। ਆਹ ਬੂਟਾ ਨਾ ਤਾਂ ਗੁਲਾਬ ਚ ਆਉਂਦਾ ਤੇ ਇਹਦੀਆਂ ਪੰਖੜੀਆਂ ਦੇਖੋ ਕਿੰਨੀਆਂ ਸੋਹਣੀਆਂ ਨੇ। ਹਾਂਜੀ, ਤੇ ਆਹ ਵੀ ਦੇਖੋ ਕਿੰਨੇ ਸੋਹਣੇ ਬੂਟੇ ਆ ਨਾ। ਆਹ ਤਾਂ ਆਮ ਹੀ ਦੇਖਣ ਨੂੰ ਮਿਲ ਜਾਂਦੇ ਨੇ, ਪਰ ਆਹ ਅਲੱਗ ਤੋਂ ਨੇ, ਦੇਖਣ ਨੂੰ ਬਹੁਤ ਸੋਹਣਾ ਫੁੱਲ ਹੈ। ਆਹ ਸਟ੍ਰਾਬੇਰੀ ਵੀ ਪਈ ਆ ਤੇ ਦੇਖ ਲੈਂਦੇ ਆ, ਸਟ੍ਰਾਬੇਰੀ ਵੀ ਲਗਾਵਾਂਗੇ। ਆਪਾਂ ਪਹੁੰਚ ਗਏ ਨਰਸਰੀ, ਸਬਜ਼ੀਆਂ ਲੈ ਲਈਆਂ, ਹੁਣ ਗਮਲਾ ਖਰੀਦੀਏ। ਚਲੋ ਪੁੱਛੋ, ਚਲੋ ਜਬ ਜੀ, ਚਲੋ ਚਲੋ। ਆ ਦੇਖੋ ਇੱਥੇ ਵੀ ਉਹ ਫੁੱਲ ਨੇ, ਇਹ ਕੋਈ ਨਵੀਂ ਉਹ ਵੈਰਾਈਟੀ ਆਈ ਹੈ ਦੇਖਣ ਨੂੰ। ਹੈਗੇ ਮੋਟੋ ਗਮਲੇ? ਇਹ 'ਚ ਸਟ੍ਰਾਬੇਰੀ ਦੇ ਦੋ ਬੂਟੇ ਲਿਆਂਦੇ ਨੇ ਤੇ ਦੋ ਗਮਲੇ ਛੋਟੇ ਹੀ ਮਿਲੇ ਨੇ। ਮੈਂ ਕਿਹਾ ਚਲੋ ਇਹ 'ਚ ਸਟ੍ਰਾਬੇਰੀ ਲਗਾ ਦਾਂਗੇ। ਤੇ ਵੱਡੇ ਗਮਲਿਆਂ ਨੂੰ ਫੋਨ ਕਰਤਾ ਸੀ, ਦੇਖਦੇ ਆਂ ਕਦੋਂ ਤੱਕ ਆਉਂਦੇ ਨੇ। ਜਬ ਜੀ ਤਾਂ ਬੂਟੇ ਸਟ੍ਰਾਬੇਰੀ ਦੇ ਦੇਖ ਕੇ ਇੰਨਾ ਚਾਅ ਚੜਿਆ ਇਹਨੂੰ ਕਿ ਹੁਣੇ ਮੈਨੂੰ ਬਸ ਫਰੂਟ ਖਾਣ ਨੂੰ ਮਿਲ ਜੂਗਾ। ਚਿੜੀ ਚਿੜੀ ਹਨਾ ਜੱਪੂ, ਆਪਾਂ ਲਗਾਵਾਂਗੇ ਹੁਣ ਪਲਾਂਟ ਹਨਾ। ਹਾਂ ਚਲੋ ਜੀ, ਹੁਣ ਸਟ੍ਰਾਬੇਰੀ ਲਗਾਈਏ। ਕੁਝ ਕੁ ਸਟ੍ਰਾਬੇਰੀ ਤੇ ਫਲ ਲੱਗਿਆ ਹੋਇਆ।
ਤੇ ਹੁਣ ਸਟ੍ਰਾਬੇਰੀ ਦੀ ਨੌਲੇਜ ਵੀ ਇਕੱਠੀ ਕਰ ਲਈ ਹੈ। ਆ ਲਓ ਗਾਇਸ, ਆ ਜਾਓ, ਪੰਜੀਰੀ ਖਾ ਲਓ। ਹੁਣ ਛੱਤ ਤੋਂ ਮੈਂ ਆਈ ਆ, ਸਟ੍ਰਾਬੇਰੀ ਦਾ ਪਲਾਂਟ ਲਗਾ ਕੇ, ਕੁਝ ਕੁ ਬੈਂਗਣ ਦੇ ਬੂਟੇ ਲਗਾ ਕੇ, ਥੋੜੀ ਜਿਹੀ ਖਾਦ ਸੈੱਟ ਜੀ ਕਰਕੇ, ਮਿੱਟੀ ਦਾ ਗਮਲਾ ਭਰਿਆ ਇੱਕ, ਉਹਦੇ ਵਿੱਚ ਡਰੇਨ ਹੋਲ ਨਹੀਂ ਸੀ ਗਮਲੇ 'ਚ, ਉਹ ਸੈੱਟ ਕੀਤਾ ਤੇ ਹੁਣ ਆਪਾਂ ਆ ਗਏ। ਤੁਹਾਨੂੰ ਛੱਤ ਵੀ ਦਿਖਾਵਾਂਗੇ।
ਮੰਮਾ, ਮੰਮਾ ਦੱਸਿਓ।
ਕੱਲ ਨੂੰ ਸਾਡੇ ਰਿਸ਼ਤੇਦਾਰ ਆ ਰਹੇ ਨੇ। ਹਾਂਜੀ।
ਮੈਂ ਉਹ ਕਿਹੜੀ ਸਟ੍ਰਾਬੇਰੀ ਤੋੜੀ ਸੀ ਉਸਨੇ?
ਹਾਂਜੀ, ਇੱਕ ਸਟ੍ਰਾਬੇਰੀ ਉਹ ਤੇ ਪੱਕੀ ਹੋਈ ਸੀ, ਆਪਾਂ ਜਪਜੀ ਨੂੰ ਖਾਣ ਨੂੰ ਦਿੱਤੀ। ਸਟ੍ਰਾਬੇਰੀ ਖੱਟੀ ਮਿੱਠੀ ਜੀ ਸੀ, ਬਹੁਤ ਸਵਾਦ ਸੀ। ਤੇ ਹੁਣ ਸਟ੍ਰਾਬੇਰੀ ਗਮਲਿਆਂ 'ਚ ਅਸੀਂ ਲਗਾਤੀ ਤੇ ਉਹਦਾ ਵਿਊ ਵੀ ਤੁਹਾਨੂੰ ਦਿਖਾਵਾਂਗੇ। ਤੇ ਕੱਲ੍ਹ ਨੂੰ ਗੈਸਟ ਆ ਰਹੇ ਨੇ। ਮੇਰਾ ਗਰਮ ਮਸਾਲਾ ਦਾਲ ਸਬਜ਼ੀਆਂ 'ਚ ਪਾਉਣ ਵਾਲਾ ਉਹ ਖਤਮ ਹੋ ਗਿਆ। ਦੋ ਦਿਨ ਤੋਂ ਮੈਂ ਅੱਜ ਕੱਲ੍ਹ ਕਰਦੀ ਨੇ, ਅੱਜ ਦੋ ਦਿਨ ਲੰਘਾਤੇ ਤੇ ਹੁਣ ਮੈਂ ਗਰਮ ਮਸਾਲਾ ਤਿਆਰ ਕਰਦੀ ਹਾਂ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੀ ਹਾਂ। ਗਰਮ ਮਸਾਲਾ ਜ਼ਰੂਰ ਵਰਤਿਆ ਕਰੋ ਘਰ ਦਾ। ਇਹ ਮੈਂ ਗਰਮ ਮਸਾਲੇ ਦੀ ਰੈਸਪੀ ਪਹਿਲਾਂ ਤੋਂ ਲਿਖ ਕੇ ਰੱਖੀ ਸੀ, ਇਹ ਹਿਸਾਬ ਨਾਲ ਬਣਾਈ ਸੀ ਪਿਛਲੀਆਂ ਗਰਮੀਆਂ 'ਚ, ਤੇ ਹੁਣ ਇਸੇ ਹਿਸਾਬ ਨਾਲ ਥੋੜ੍ਹਾ ਜਿਹਾ ਕੁਝ ਕੁ ਚੀਜ਼ਾਂ ਦਾ ਡੋਜ਼ ਵਧਾਉਂਗੀ, ਉਹ ਹਿਸਾਬ ਨਾਲ ਬਣਾਵਾਂਗੇ। ਇਹ ਗਰਮ ਮਸਾਲੇ ਦਾ ਸਾਰਾ ਸਮਾਨ ਕੱਢ ਕੇ ਰੱਖ ਲਿਆ। ਜਿਹੜੀਆਂ ਗਰਮ ਚੀਜ਼ਾਂ ਨੇ ਉਹਨਾਂ ਦੀ ਸੰਖਿਆ ਘੱਟ ਹੀ ਰੱਖੀ ਹੈ, ਕਿਉਂਕਿ ਗਰਮੀ ਦੇ ਮੌਸਮ ਵਿੱਚ ਗਰਮ ਚੀਜ਼ਾਂ ਘੱਟ ਹੀ ਐਡ ਕਰੀਦੀਆਂ ਨੇ। ਤੇ ਇਹਦੇ ਵਿੱਚ ਦਸ ਪੰਦਰਾਂ ਪੀਸ ਵੱਡੀ ਇਲਾਇਚੀ ਦੇ ਨੇ। ਇਹ ਹੈਗੀ ਜਾਵਿਤਰੀ, ਇਹਦੇ ਜਾਵਿਤਰੀ ਦੇ ਤੁਸੀਂ ਤਿੰਨ ਤੋਂ ਪੰਜ ਪੀਸ ਪਾ ਸਕਦੇ ਹੋ, ਮੇਰੇ ਕੋਲ ਫਿਲਹਾਲ ਤਿੰਨ ਸਾਢੇ ਤਿੰਨ ਪੀਸ ਸੀ। ਔਰ ਇਹ ਹੈਗਾ ਚੱਕਰ ਫਲ, ਆਹ ਦੇਖ ਸਕਦੇ ਹੋ, ਤੇ ਇਹਦੇ ਵੀ ਤੁਸੀਂ ਛੇ ਸੱਤ ਪੀਸ ਪਾ ਸਕਦੇ ਹੋ। ਕਸ਼ਮੀਰੀ ਮਿਰਚ ਹੈ, ਇਹ ਫਲੇਵਰ ਲਈ ਹੁੰਦੀ ਹੈ। ਤੇ ਇਹਦੇ ਇਸ ਵਾਰ ਮੈਂ ਕੁਆਂਟਿਟੀ ਥੋੜ੍ਹੀ ਜਿਹੀ ਵਧਾ ਰਹੀ ਹਾਂ, ਤਕਰੀਬਨ ਵੀਹ ਕੁ ਮਿਰਚਾਂ ਹੋਣਗੀਆਂ। ਔਰ ਇਹ ਹੈਗੀ ਆਪਣੇ ਕੋਲ ਸਾਫਤ ਮੇਥੀ, ਸਾਫਤ ਮੇਥੀ ਦੇ ਅੱਠ ਚਮਚ ਔਰ ਜੀਰੇ ਦੀ ਜੀਰੇ ਦੀ ਅੱਧੀ ਕੌਲੀ। ਜੀਰੇ ਦੀ ਅੱਧੀ ਕੌਲੀ ਤੋਂ ਬਾਅਦ ਥੋੜ੍ਹੀ ਜਿਹੀ ਰਾਈ ਲਈ ਆ, ਇੱਕ ਚਮਚਾ ਡੇਢ ਚਮਚੇ ਦੇ ਕਰੀਬ। ਤੇਜ ਪੱਤੇ ਨੇ ਅੱਠ ਦਸ ਔਰ ਛੋਟੀਆਂ ਇਲਾਇਚੀਆਂ ਨੇ ਦਸ, ਔਰ ਕਾਲੀ ਮਿਰਚ ਦੇ ਤਿੰਨ ਚਾਰ ਚਮਚੇ ਐਡ ਕਰ ਸਕਦੇ ਹੋ। ਦਾਲਚੀਨੀ ਦਾਲਚੀਨੀ ਦੇ ਪੰਜ ਛੇ ਪੀਸ ਔਰ ਸੌਂਫ ਦੇ ਸੌਂਫ ਦੇ ਤੁਸੀਂ ਚਾਰ ਚਮਚੇ ਐਡ ਕਰ ਸਕਦੇ ਹੋ, ਉਹ ਇਸ ਸਾਈਡ ਰੱਖੀ ਹੈ। ਔਰ ਬਾਕੀ ਅਜਵੈਣ ਹੈ, ਅਜਵੈਣ ਘੱਟ ਹੀ ਪਾਵਾਂਗੇ ਕਿਉਂਕਿ ਗਰਮ ਹੁੰਦੀ ਹੈ, ਇਹਦੇ ਇੱਕ ਇੱਕ ਡੇਢ ਚਮਚਾ ਬਹੁਤ ਹੈ। ਅਤੇ ਜਿਹੜੀ ਧਨੀਆ ਉਹਦੀ ਇੱਕ ਤੋਂ ਪੌਣੀ ਕੌਲੀ ਰੱਖੀ ਆ ਔਰ ਵੱਡੀ ਇਲਾਇਚੀ ਦੇ ਦਸ ਪੰਦਰਾਂ ਪੀਸ। ਇਹ ਸਾਰੇ ਮਸਾਲਿਆਂ ਨੂੰ ਹੁਣ ਆਪਾਂ ਭੁੰਨ ਲਵਾਂਗੇ। ਅਤੇ ਲੌਂਗ ਦੀ ਸੰਖਿਆ ਤੁਹਾਡੇ ਨਾਲ ਸਾਂਝੀ ਕਰ ਲਈ ਸੀ, ਅਗਰ ਕੋਈ ਗੱਲ ਰਹਿ ਗਈ ਹੋਵੇ ਤਾਂ ਕਮੈਂਟ ਕਰਕੇ ਪੁੱਛ ਲਿਓ। ਅਤੇ ਇਹ ਮੈਂ ਮਸਾਲੇ ਗਰਮੀ ਹੋਵੇ ਸਰਦੀ ਹੋਵੇ ਇੱਦਾਂ ਹੀ ਵਰਤਦੀ ਹਾਂ, ਕਿਉਂਕਿ ਇਹਨਾਂ ਨਾਲ ਫਲੇਵਰ ਬਹੁਤ ਸੋਹਣਾ ਆਉਂਦਾ। ਬਸ ਗਰਮ ਚੀਜ਼ਾਂ ਥੋੜ੍ਹੀਆਂ ਘੱਟ ਪਾਇਓ ਗਰਮੀ ਦੇ ਮੌਸਮ 'ਚ, ਕਈ ਮਸਾਲਿਆਂ ਦੀ ਤਕਸੀਰ ਠੰਡੀ ਹੁੰਦੀ ਆ, ਜਿਵੇਂ ਲੌਂਗ ਹੋ ਗਏ, ਵੱਡੀ ਇਲਾਇਚੀ ਹੋ ਗਈ ਔਰ ਦਾਲਚੀਨੀ ਹੋ ਗਈ, ਇਹਨਾਂ ਦੀ ਥੋੜ੍ਹੀ ਮਾਤਰਾ ਘੱਟ ਹੀ ਰੱਖਣੀ ਚਾਹੀਦੀ ਔਰ ਅਜਵਾਇਣ ਦੀ, ਕਿਉਂਕਿ ਗਰਮ ਹੁੰਦੀਆਂ ਨੇ, ਔਰ ਜੀਰਾ।
ਤਾਂ ਇਸ ਹਿਸਾਬ ਨਾਲ ਹੁਣ ਆਪਾਂ ਇਹਨਾਂ ਨੂੰ ਸੇਕ ਲਵਾ ਲਈਏ। ਪਹਿਲਾਂ ਥੋੜ੍ਹਾ ਜਿਹਾ ਫਰਾਈ ਕਰ ਲਈਏ ਇੱਕ ਦੋ ਮਿੰਟ ਲਈ, ਜਿਹੜੀ ਇਹਨਾਂ ਦੇ ਵਿਚਲੀ ਨਮੀ ਹੋਊਗੀ ਉਹ ਖਤਮ ਹੋ ਜੂਗੀ। ਔਰ ਮਸਾਲਿਆਂ ਨੂੰ ਫਿਰ ਠੰਡਾ ਕਰਨ ਤੋਂ ਬਾਅਦ ਤੁਸੀਂ ਕੁੰਡੀ ਸੋਟੇ ਵਿੱਚ ਕੁੱਟ ਲਓ ਜਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਪੀਸ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ। ਜਿਹੜਾ ਮਸਾਲਿਆਂ ਨੂੰ ਸੇਕ ਲਗਾਉਣਾ ਉਹ ਸਲੋ ਗੈਸ 'ਤੇ ਹੀ ਲਗਾਉਣਾ, ਕਿਉਂਕਿ ਤੇਜ਼ ਸੇਕ ਹੋਊਗਾ ਤਾਂ ਇਹ ਜਲ ਜਾਣਗੇ। ਇਹਨਾਂ ਨੂੰ ਜਲਾਉਣਾ ਨਹੀਂ ਹੈਗਾ, ਇਹਨਾਂ ਨੂੰ ਮਿੱਠੀ ਮਿੱਠੀ ਆਂਚ 'ਤੇ ਪਕਾਉਣਾ ਹੈ, ਹਲਕਾ ਜਿਹਾ ਭੁੰਨਣਾ ਹੈ। ਇੱਕ ਦੋ ਮਿੰਟ 'ਚ ਇਹਨਾਂ ਨੇ ਫਰਾਈ ਹੋ ਜਾਣਾ ਔਰ ਮਿੱਠੀ ਮਿੱਠੀ ਖੁਸ਼ਬੂ ਆਉਣ ਲੱਗ ਜਾਣੀ ਹੈ ਮਸਾਲਿਆਂ ਦੀ। ਅਤੇ ਦੋ ਚਾਰ ਮਿੰਟ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਫਰਾਈ, ਮਤਲਬ ਭੁੰਨਣ ਦੇ ਵਿੱਚ, ਅਤੇ ਤੁਹਾਨੂੰ ਖੁਸ਼ਬੂ ਤੋਂ ਹੀ ਪਤਾ ਚੱਲ ਜੂਗਾ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਠੰਡਾ ਕਰਨ ਲਈ ਇੱਕ ਪਲੇਟ 'ਚ ਰੱਖਾਂਗੇ। ਇਹਨਾਂ ਨੂੰ ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਹਿਲਾਉਂਦੇ ਰਹਾਂਗੇ, ਕਿਉਂਕਿ ਕੜਾਹੀ ਆ ਗਰਮ। ਇਸ ਤਰ੍ਹਾਂ ਨਹੀਂ ਤਾਂ ਮਸਾਲੇ ਜਲ ਜਾਣਗੇ ਜੇ ਨਾ ਹਿਲਾਏ। ਇਸ ਤਰ੍ਹਾਂ ਨਾਲੇ ਤਾਂ ਮਸਾਲੇ ਚੰਗੀ ਤਰ੍ਹਾਂ ਭੁੰਨ ਜਾਂਦੇ ਨੇ, ਨਾਲੇ ਨਮੀ ਖਤਮ ਹੋ ਗਈ। ਅਤੇ ਹੁਣ ਇਹਨਾਂ ਨੂੰ ਠੰਡਾ ਕਰ ਲੈਂਦੇ ਹਾਂ ਹੌਲੀ ਹੌਲੀ। ਠੰਡਾ ਕਰਨ ਤੋਂ ਬਾਅਦ ਇਹ ਚੰਗੀ ਤਰ੍ਹਾਂ ਪੀਸੇ ਜਾਣਗੇ। ਇਹਨਾਂ ਨਾਲ ਜਿਹੜੀ ਸਬਜ਼ੀਆਂ ਨੇ ਉਹਨਾਂ ਦਾ ਟੇਸਟ ਟੇਸਟ ਅਲੱਗ ਹੀ ਆਉਂਦਾ। ਤੁਸੀਂ ਸੱਚ ਮੰਨਿਓ, ਜਿਸ ਦਿਨ ਦੇ ਮੈਂ ਗਰਮ ਮਸਾਲੇ ਘਰ ਦੇ ਵਿੱਚ ਬਣਾਉਣ ਲੱਗੀ ਆ ਨਾ, ਮੈਨੂੰ ਵਿਆਹ ਸਬ ਵਿਆਹ ਸ਼ਾਦੀ ਦੀਆਂ ਸਬਜ਼ੀਆਂ ਨਾਲੋਂ ਘਰ ਦੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਆ, ਕਿਉਂਕਿ ਇਹ ਇੱਕ ਐਜ਼ ਅ ਟਿਪਸ ਆ ਜੋ ਬਹੁਤ ਘੱਟ ਘਰਾਂ ਦੇ ਵਿੱਚ ਅਪਣਾਇਆ ਜਾਂਦਾ। ਮੇਰੇ ਹਜੇ ਵੀ ਬਹੁਤ ਰਿਲੇਟਿਵ ਨੇ ਜਿਹੜੇ ਗਰਮ ਮਸਾਲੇ ਨਹੀਂ ਵਰਤਦੇ, ਉਹਨਾਂ ਦੇ ਘਰ 'ਚ ਅੱਜ ਵੀ ਕਾਲੀਆਂ ਮਿਰਚਾਂ, ਜੀਰਾ, ਕੁਛ ਕੁ ਮੇਨ ਮਸਾਲੇ ਵਰਤੇ ਜਾਂਦੇ ਨੇ, ਪਰ ਇਸ ਤਰ੍ਹਾਂ ਸਾਰੇ ਮਸਾਲੇ ਮਿਲਾ ਕੇ ਉਹਨਾਂ ਨੇ ਕਦੇ ਗਰਮ ਮਸਾਲਾ ਨਹੀਂ ਬਣਾਇਆ। ਅਤੇ ਮੈਂ ਵੀ ਇਹ ਕਿਸੇ ਤੋਂ ਸਿੱਖਿਆ ਸੀ, ਸਿੱਖਦੇ ਸਿੱਖਦੇ ਇਹ ਰੈਸਪੀ ਮੈਨੂੰ ਬਹੁਤ ਵਧੀਆ ਲੱਗੀ ਗਰਮ ਮਸਾਲਿਆਂ ਦੀ। ਔਰ ਘਰ ਦੇ ਵਿੱਚ ਤੁਸੀਂ ਕੋਈ ਵੀ ਸਬਜ਼ੀ ਬਣਾਓ, ਸਵਾਦ ਦੁੱਗਣਾ ਚੌਗਣਾ ਹੋ ਜਾਂਦਾ ਜੀ। ਅਤੇ ਹੁਣ ਇਹਨੂੰ ਪਲੇਟ 'ਚ ਕੱਢ ਲਈਏ। ਆ ਲਓ ਜੀ, ਚੰਗੀ ਤਰ੍ਹਾਂ ਭੁੰਨ ਗਏ, ਬਰਾਊਨ ਵੀ ਹੋ ਗਏ ਲਾਈਟ, ਅਤੇ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਆ। ਅਤੇ ਆ ਪੱਤੇ ਵੀ ਕੋਸੇ ਕੋਸੇ ਜਿਹੇ ਨੇ। ਅਤੇ ਹੁਣ ਇਹਨਾਂ ਦੇ ਠੰਡੇ ਹੋਣ ਦਾ ਇੰਤਜ਼ਾਰ ਕਰਦੇ ਆ। ਮਸਾਲਾ ਇੰਨੇ ਠੰਡਾ ਹੁੰਦਾ, ਜਪਜੀ ਕਹਿੰਦੀ ਮੈਨੂੰ ਔਰੇਂਜ ਛਿੱਲ ਕੇ ਦੇ, ਮਸਾਲਾ ਬਾਅਦ ਵਿੱਚ ਬਣਾ ਲਈ। ਇਹ ਵਿਚਾਰੀ ਲੜ ਪਈ ਸੀ ਮੇਰੇ ਨਾਲ, ਅੰਦਰ ਜਾ ਕੇ ਦੀਦੀ ਕੋਲ ਰੁੱਸ ਕੇ ਬੈਠ ਗਈ। ਕਹਿੰਦੀ ਮੰਮੀ ਮੇਰੀ ਗੱਲ ਹੀ ਨਹੀਂ ਸੁਣਦੀ। ਮੈਂ ਕਿਹਾ ਪੁੱਤ ਦੋ ਮਿੰਟ, ਮੈਂ ਕਿਹਾ ਚੱਲ ਮਸਾਲਾ ਠੰਡਾ ਹੁੰਦਾ। ਆ ਬੈਠੀ ਹੈ ਲਾਲ ਪਰੀ ਬਣੀ। ਜਿਹੜਾ ਘੱਗਰਾ ਇਹਨੂੰ ਮੈਂ ਸਿਲਾਈ ਕਰਕੇ ਦਿੱਤਾ, ਹੁਣ ਨੱਚ ਕੇ ਹਟੀ ਆ ਅਗਲੀ, ਹੁਣ ਥੱਕ ਗਈ, ਹੁਣ ਆ ਬੈਠ ਗਈ। ਤੇ ਜੈਕਟ ਕਿੱਥੇ ਆ?
ਅੰਦਰ ਹੋਈ ਆ।
ਅੰਦਰ ਕਿਉਂ ਪਈ ਆ? ਮੋਟੋ ਜੀ ਮੋਟੋ ਜੀ ਪਾ ਲਈ ਉਹਨੂੰ। ਕਿਊਟੀ ਜੀ ਦੇਖ ਕਿ ਜਿਵੇਂ ਬੈਠੀ ਆ ਟਿੱਡੀ ਜੀ।
ਚੱਲ ਤੂੰ ਖਾ। ਆਹ ਤੇਰਾ ਇੱਕ ਪੀਸ ਰਹਿ ਗਿਆ। ਮੈਂ ਇੰਨੇ ਮਸਾਲਾ ਫਿਰ ਹੁਣ ਮਿਕਸਰ ਗ੍ਰਾਈਂਡਰ 'ਚ ਕੱਢਾਂ। ਮਸਾਲੇ ਨੂੰ ਦੋ ਹਿੱਸਿਆਂ 'ਚ ਪੀਸ ਲਿਆ, ਇੱਕ ਹਿੱਸੇ 'ਚ ਪੀਸ ਕੇ ਤਿਆਰ ਹੋ ਚੁੱਕਿਆ। ਤੁਸੀਂ ਆਪਣੇ ਹਿਸਾਬ ਨਾਲ ਬਰੀਕ ਰੱਖ ਸਕਦੇ ਹੋ। ਤੇ ਅੱਧਾ ਮਸਾਲਾ ਰਹਿ ਗਿਆ, ਇਹਨੂੰ ਬਾਅਦ ਵਿੱਚ ਪੀਸ ਲਾਂਗੇ ਤੇ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸਟੋਰ ਕਰ ਲਾਂਗੇ। ਮੈਂ ਦੋ ਤਰੀਕਿਆਂ ਨਾਲ ਇਹਨੂੰ ਸਟੋਰ ਕਰਦੀ ਹਾਂ। ਇੱਕ ਨੂੰ ਤਾਂ ਮੈਂ ਬੰਦ ਡੱਬੇ ਦੇ ਵਿੱਚ ਰੱਖ ਦੂੰਗੀ, ਔਰ ਜਿਹੜਾ ਮਸਾਲਾ ਰੋਜ਼ ਸਬਜ਼ੀਆਂ ਦੇ ਵਿੱਚ ਵਰਤਣਾ, ਉਹ ਛੋਟੀ ਜਿਹੀ ਮੈਂ ਨੂਣਦਾਨੀ ਲਾਈ ਹੋਈ ਆ, ਉਹਦੇ ਵਿੱਚ ਕਟੋਰੀ ਜਿੰਨੀ ਕੌਲੀ ਆ, ਉਹ ਭਰ ਕੇ ਅਲੱਗ ਰੱਖਦੀ ਹਾਂ। ਇਹਦੇ ਨਾਲ ਇੱਕ ਤਾਂ ਮਸਾਲੇ ਦਾ ਜਿਹੜਾ ਸਵਾਦ ਆ ਉਹ ਬਣਿਆ ਰਹਿੰਦਾ ਤੇ ਮਸਾਲਾ ਵਧੀਆ ਤਰੀਕੇ ਨਾਲ ਟੇਸਟ ਉਹਦਾ ਖਰਾਬ ਨਹੀਂ ਹੁੰਦਾ। ਇਹਦਾ ਇਹ ਫਾਇਦਾ ਹੁੰਦਾ। ਇਸ ਕਰਕੇ ਸਾਰੇ ਮਸਾਲੇ ਨੂੰ ਹਵਾ ਦੇ ਵਿੱਚ ਨਾ ਰੱਖਿਓ, ਕਿਸੇ ਢੱਕਣ ਬੰਦ ਡੱਬੀ ਦੇ ਵਿੱਚ ਇਹਨੂੰ ਰੱਖ ਲਿਓ, ਔਰ ਜਿਹੜਾ ਮਸਾਲਾ ਤੁਸੀਂ ਰੋਜ਼ ਵਰਤਦੇ ਹੋ ਉਹਨੂੰ ਅਲੱਗ ਭਾਂਡੇ 'ਚ ਰੱਖਿਓ। ਪਾਪਾ ਆ ਗਏ, ਭੱਜੋ ਭੱਜੋ ਭੱਜੋ, ਛੁਟਕੇ ਆ ਜਾ। ਪਾਪਾ
ਪਾਪਾ ਮੇਰੇ ਥੱਪੜ ਮਾਰਿਆ ਸੀ।
ਪਿੱਛੇ ਰਹਿ ਜੱਪੂ। ਕਿਨੇ
ਪਾਪਾ ਨੇ ਮੇਰੇ ਥੱਪੜ ਮਾਰਿਆ ਸੀ।
ਧੱਕੇ ਨਾਲ ਇਲਜ਼ਾਮ? ਖੁਸ਼ੀ ਨੇ ਥੱਪੜ ਮਾਰਿਆ ਸੀ ਪਾਪਾ ਨੂੰ, ਆਉਣ ਸਾਰ ਸ਼ਿਕਾਇਤਾਂ ਸ਼ੁਰੂ।
ਕਿਉਂ?
ਪਾਪਾ, ਚਲੋ ਮੈਂ ਅੰਦਰ।
ਚਲੋ ਚੱਲੀਏ।
ਸਬਜ਼ੀਆਂ ਤਾਂ ਚੱਕ ਲਈਏ, ਸਬਜ਼ੀਆਂ।
ਹਾਂ, ਲਿਆਓ ਸਬਜ਼ੀਆਂ। ਤੇ ਚਲੋ ਗਾਇਸ, ਮਿਲਦੇ ਆ ਫਿਰ ਕੱਲ ਨੂੰ ਗੈਸਟਾਂ ਦੇ ਨਾਲ। ਔਰ ਆਓ ਸਰਦਾਰ ਜੀ, ਬਾਕੀ ਸਮਾਨ ਕੱਢਦੀ ਆ ਬਾਅਦ ਚੋਂ। ਔਰ ਇਸੀ ਖੁਸ਼ੀ ਚ like, comment, share and subscribe guys. ਹੁਣ ਬਣਾ ਲਈਏ ਰੋਟੀ, ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਚ। ਬਾਏ ਗਾਇਸ, ਸਤਿ ਸ਼੍ਰੀ ਅਕਾਲ।